ਸੋ ਅੱਜ ਆਪਾਂ ਗੱਲ ਕਰਾਂਗੇ ਕਿ ਜੇ ਤੁਹਾਨੂੰ ਕੈਨੇਡਾ ਦਾ ਟੂਰਿਸਟ ਵੀਜ਼ਾ ਮਿਲਦਾ ਆ, ਠੀਕ ਹੈ, ਵੈਸੇ ਤਾਂ ਜ਼ਿਆਦਾਤਰ ਮਿਲ ਹੀ ਜਾਂਦਾ ਜੇ ਤੁਹਾਡੀ ਪ੍ਰੋਫਾਈਲ ਵਧੀਆ ਆ, ਤੀਹ ਪੈਂਤੀ ਹਜ਼ਾਰ ਰੁਪਇਆ ਤੁਸੀਂ ਮੰਥਲੀ ਇਨਕਮ ਤੁਹਾਡੀ ਹੈਗੀ ਆ, ਠੀਕ ਆ, ਮਤਲਬ ਤੁਹਾਨੂੰ ਵੀਜ਼ਾ ਮਿਲ ਜਾਂਦਾ, ਤੁਹਾਡੀ ਪ੍ਰੋਫਾਈਲ ਵਧੀਆ ਆ, ਮਾੜੀ ਮੋਟੀ ਜ਼ਮੀਨ ਹੈਗੀ ਆ ਜਾਂ ਮਾੜਾ ਮੋਟਾ ਤੁਹਾਡੇ ਕੋਲ ਬਿਜ਼ਨਸ ਵੀ ਹੈਗਾ ਆ, ਤੇ ਤੁਹਾਨੂੰ ਕੈਨੇਡਾ ਦਾ ਟੂਰਿਸਟ ਵਿਜ਼ਟਰ ਵੀਜ਼ਾ ਮਿਲ ਸਕਦਾ ਆ। ਬਟ
ਇਸ ਟਾਈਮ ਤਾਂ ਬੜੇ ਆਰਾਮ ਨਾਲ ਮਿਲ ਰਿਹਾ ਵਾ, ਹਰ ਇੱਕ ਨੂੰ visa ਮਿਲ ਰਿਹਾ visitor visa.
yeah but the thing is that ਕਈਆਂ ਨੂੰ ਲੱਗਦਾ ਯਾਰ ਕੰਮ ਤਾਂ ਮਿਲਦਾ ਨਹੀਂ ਕੈਨੇਡਾ ਦੇ ਵਿੱਚ, ਆਪਾਂ ਕੀ ਕਰਨਾ ਟੂਰਿਸਟ ਵੀਜ਼ੇ ਨੂੰ, ਕੀ ਕਰਨਾ ਨਾ। ਜੋ ਦੇਖੋ, ਪਤਾ ਕੀ ਗੱਲ ਹੁੰਦੀ ਮੇਰਾ ਭਰਾ, ਇਹ ਹੁੰਦਾ ਇੱਕ ਲੱਕ, ਕਿਸਮਤ ਹੁੰਦੀ ਹੈ ਇੱਕ ਬੰਦੇ ਦੀ। ਕਈਆਂ ਨੂੰ ਕੀ ਹੁੰਦਾ ਆ, ਕਈਆਂ ਨੂੰ ਆਂਦਿਆਂ ਵੀ ਕੰਮ ਮਿਲ ਜਾਂਦਾ। ਤੁਹਾਡੇ ਵਧੀਆ, ਤੁਹਾਡੇ ਲਾਈਕ you know relatives ਜਾਂ ਤੁਹਾਡਾ ਫਰੈਂਡ ਸਰਕਲ ਵਧੀਆ ਹੈਗਾ ਆ, ਤਾਂ ਤੁਹਾਡੀ ਉਹ ਤੁਹਾਨੂੰ ਉੱਥੇ ਕੈਸ਼ ਤੇ ਵੀ ਕੰਮ ਲਵਾ ਦਿੰਦਾ ਹੈ। ਤਾਂ ਇਲੀਗਲ ਆ, ਬਟ ਕਈ ਵਾਰੀ ਕੀ ਹੁੰਦਾ, ਬੰਦਾ ਫਿਰ ਪੈਸੇ ਪੂਏ ਜੋੜ ਕੇ ਮਾੜੇ ਮੋਟੇ ਨਾ ਆਪਣੇ ਸੈਟਲਮੈਂਟ ਜੀ ਕਰਕੇ ਬੰਦਾ ਐਲ ਐਮ ਆਈ ਲੈ ਲੈਂਦਾ, ਵਰਕ ਪਰਮਿਟ ਇਸ਼ੂ ਹੋ ਜਾਂਦਾ ਦੋ ਸਾਲ ਦਾ।
ਆਪਾਂ ਨਹੀਂ ਕੈਸ਼ ਜੌਬਸ ਨੂੰ ਪ੍ਰਮੋਟ ਕਰ ਰਹੇ ਫਸਟ ਆਫ ਆਲ ਇਹ ਵੀਡੀਓ 'ਚ, ਠੀਕ ਹੈ?
ਨੋ ਨੋ
ਲੋਕੀ ਬਹੁਤ ਸਾਰੇ ਕਹਿੰਦੇ ਹੁੰਦੇ ਨੇ ਕਿ ਤੁਸੀਂ ਕੈਸ਼ ਜੌਬਸ ਨੂੰ ਪ੍ਰਮੋਟ ਕਰ ਰਹੇ ਹੋ। ਆਪਾਂ ਨਹੀਂ ਪ੍ਰਮੋਟ ਕਰ ਰਹੇ ਕੈਸ਼ ਜੌਬਸ ਨੂੰ। ਐਂਡ ਸੈਕਿੰਡ ਕੀ ਹੈ, ਟੂਰਿਸਟ ਵੀਜ਼ਾ ਬੇਸਿਕਲੀ ਤੁਸੀਂ ਆਪ ਹੀ ਉਹਦੇ ਨਾਂ ਤੋਂ ਹਨਾ ਪਹਿਚਾਨ ਸਕਦੇ ਹੋ, ਟੂਰਿਸਟ ਆ ਹਨਾ, ਟੂਰਿਜ਼ਮ ਲਈ ਆ, ਸਿਰਫ ਆਓ, ਘੁੰਮੋ, ਜਾਓ ਹਨਾ ਵਾਪਸ ਸੀ।
ਤੇ ਵਾਪਸੀ।
ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਇੱਥੇ ਸੈਟਲ ਹੋਣ ਆ ਰਹੇ ਹੋ।
ਐਗਜ਼ੈਕਟਲੀ। ਬਟ ਤੁਸੀਂ ਬਟ ਬਟ ਸਟਿਲ ਤੁਸੀਂ ਛੇ ਮੰਥ ਵਾਸਤੇ ਸਟੇ ਕਰ ਸਕਦੇ ਹੋ, ਇਹ ਲੀਗਲ ਆ, ਤੁਸੀਂ ਛੇ ਮਹੀਨੇ ਤੱਕ ਰਹਿ ਸਕਦੇ ਹੋ ਕੰਟਰੀ ਦੇ ਵਿੱਚ।
ਕੰਟਰੀ ਨੂੰ ਵੀ ਪਤਾ, ਇਮੀਗ੍ਰੇਸ਼ਨ ਨੂੰ ਵੀ ਪਤਾ ਹੈ। ਐਂਡ ਬੜੇ ਲੋਕਾਂ ਨੇ ਰੌਲਾ ਪਾਇਆ ਕਿ ਹੁਣ ਕੈਨੇਡਾ ਨੇ ਆਪਣਾ ਵਿਜ਼ਟਰ ਵੀਜ਼ਾ ਦਸ ਦਿਨਾਂ ਲਈ ਕਰਤਾ, ਦਸ ਦਿਨਾਂ ਲਈ ਕਰਤਾ। ਉੱਦਾਂ ਦੀ ਕੋਈ ਵੀ ਨਿਊਜ਼ ਅਜੇ ਅਫੀਸ਼ੀਅਲੀ ਨਹੀਂ ਆਈ ਆ, ਨਾ ਹੀ ਉਹ ਸੱਚ ਆ।
ਉਹ ਬਸ ਏਅਰਪੋਰਟ ਤੇ ਆ ਬਾਈ, ਪਤਾ ਕੀ, ਉਹਨਾਂ ਨੂੰ ਪਤਾ ਲੱਗ ਜਾਂਦਾ ਯਾਰ ਮੇਰਾ ਭਰਾ, ਉਹ ਬੱਚੇ ਤਾਂ ਹੈ ਨਹੀਂ ਆ, ਡੇਲੀ ਦਾ ਕੰਮ ਆ। ਹੁਣ ਤੁਹਾਡੀ ਕੋਈ ਸ਼ੋਪ ਆ, ਕੋਈ ਮਕੈਨਿਕ ਦੀ ਆ, ਕੋਈ ਕੁਛ, ਤੁਹਾਨੂੰ ਤੁਹਾਡਾ ਡੇਲੀ ਦਾ ਕੰਮ ਆ ਨਾ ਯਾਰ, ਜੇ ਕਸਟਮਰ ਸੇਲਸ ਦੀ ਆ, ਤੁਹਾਨੂੰ ਪਤਾ ਲੱਗ ਜਾਂਦਾ ਬੰਦਾ ਕਿੱਥੇ ਕੁ ਬੋਲਦਾ। ਉਹਨਾਂ ਨੂੰ ਪਤਾ ਲੱਗ ਜਾਂਦਾ ਮੇਰਾ ਭਰਾ ਕਿਹੜਾ ਬੰਦਾ ਜੈਨੂਅਨ ਆ ਤੇ ਕਿਹੜਾ ਬੰਦਾ ਨਹੀਂ, ਕਿਹੜਾ ਬੰਦਾ ਨਹੀਂ ਜੈਨੂਅਨ ਹੈਗਾ।
ਇੱਕ ਬੈਸਟ ਥਿੰਗ ਉਹ ਇਹ ਆ, ਅਗਰ ਤੁਸੀਂ ਕੈਨੇਡਾ ਦਾ ਵਿਜ਼ਟਰ ਵੀਜ਼ੇ ਤੇ ਇੱਥੇ ਆ ਰਹੇ ਹੋ, ਉਸ ਤੋਂ ਬਾਅਦ ਅਗਰ ਤੁਸੀਂ ਵਾਪਸ ਜਾ ਕੇ ਜਾਂ ਇੱਥੇ ਹੀ ਰਹਿ ਕੇ ਯੂ ਐਸ ਏ ਦਾ ਵਿਜ਼ਟਰ ਵੀਜ਼ਾ ਅਪਲਾਈ ਕਰਦੇ ਹੋ, ਤਾਂ ਉਹਦੇ ਨੱਬੇ ਪਰਸੈਂਟ ਚਾਂਸਸ ਨੇ ਕਿ ਤੁਹਾਡਾ ਅਪਰੂਵ ਹੋ ਜਾਏਗਾ, Because U S A ਕਦੇ ਵੀ ਵੀਜ਼ਾ ਡਿਕਲਾਈਨ ਨਹੀਂ ਕਰਦਾ ਜਿਹੜਾ ਬੰਦਾ ਕੈਨੇਡਾ ਤੋਂ ਜਾ ਚੁੱਕਿਆ ਹੋਵੇ ਜਾਂ ਕੈਨੇਡਾ ਤੋਂ ਹੀ ਅਪਲਾਈ ਕਰ ਰਿਹਾ ਹੋਵੇ, ਜ਼ਿਆਦਾਤਰ ਚਾਂਸ।
ਮਿਲਣਾ ਹੀ ਮਿਲਣਾ। Exactly exactly. ਮਤਲਬ ਨਹੀਂ ਬੰਦਾ। ਈਵਨ ਈਵਨ ਬਾਈ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਯਾਰ, ਕੈਨੇਡਾ ਲਾਰਜੈਸਟ ਕੰਟਰੀ ਆ ਪੂਰੀ ਦੁਨੀਆ 'ਚ ਸੈਕਿੰਡ ਨੰਬਰ ਤੇ, ਠੀਕ ਹੈ।
ਸੈਕਿੰਡ ਲਾਰਜੈਸਟ ਕੰਟਰੀ ਆ।
ਤੁਸੀਂ ਆਪ ਸੋਚੋ, ਤੁਹਾਨੂੰ ਕੈਨੇਡਾ ਨੇ ਵੀਜ਼ਾ ਦੇ ਦਿੱਤਾ ਫੋਰ ਐਗਜ਼ਾਮਪਲ, ਤੁਹਾਨੂੰ ਲੱਗ ਤੁਸੀਂ ਇੱਥੇ ਆਏ ਹੋ, ਠੀਕ ਹੈ, ਕੋਈ ਇੰਨਾ ਐਕਸਪੈਂਸਿਵ ਨਹੀਂ ਹੈ ਯਾਰ, ਤੁਸੀਂ ਆਪ ਖੁਦ ਵੀਜ਼ਾ ਅਪਲਾਈ ਕਰਦੇ ਹੋ ਨਾ, ਬਹੁਤ ਸਸਤਾ, you Can't even think ਯਾਰ, ਠੀਕ ਹੈ। ਉਸ ਤੋਂ ਬਾਅਦ ਸੈਕਿੰਡ ਥਿੰਗ ਇਹ ਆ, ਤੁਸੀਂ ਕਿਸੇ ਵੀ ਕੰਟਰੀ ਦਾ ਵੀਜ਼ਾ ਲੈ ਸਕਦੇ ਹੋ ਜੇ ਤੁਹਾਡੀ ਪ੍ਰੋਫਾਈਲ ਵਧੀਆ ਆ।
ਹੂੰ
ਤੁਹਾਡੀ ਸਭ ਤੋਂ ਮੇਨ ਚੀਜ਼ ਆ, ਤੁਹਾਡੀ ਹਿਸਟਰੀ ਬਣ ਜਾਂਦੀ ਆ ਯਾਰ। ਬੰਦਾ ਕੈਨੇਡਾ ਆਇਆ, ਬੰਦੇ ਨੇ ਸਟੇ ਕੀਤਾ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ, ਜਿੰਨਾ ਵੀ, ਤੁਸੀਂ ਉਸ ਤੋਂ ਬਾਅਦ ਕਿਸੇ ਹੋਰ ਕੰਟਰੀ ਜਾ ਸਕਦੇ ਹੋ। ਤੁਹਾਡਾ ਕੋਈ ਮੇਨ ਖਾਸ ਬੰਦਾ ਹੈਗਾ, ਲਾਈਕ ਯੂਰਪ 'ਚ ਹੈਗਾ ਆ, ਨਿਊਜ਼ੀਲੈਂਡ ਆ ਜਾਂ ਯੂ ਐਸ ਏ ਆ, ਤੁਸੀਂ ਆਪਣੀ ਸੈਟਲਮੈਂਟ ਕਰ ਸਕਦੇ ਹੋ ਬਾਈ ਯਾਰ।
ਤਾਂ ਤੁਸੀਂ ਕਹੋਗੇ ਐਕਸਪੈਂਸਿਵ ਕਿਉਂ ਨਹੀਂ ਹੈਗਾ ਹਨਾ, ਆਪਾਂ ਤਾਂ ਹੋਟਲ ਬੁਕਿੰਗ ਕਰਦੇ ਹਾਂ, ਇੱਕ ਦਿਨ ਦਾ ਸੌ ਡਾਲਰ ਆ, ਇੱਕ ਸੌ ਪੰਜਾਹ ਡਾਲਰ ਆ।
ਉਹ ਸਾਰੀ ਕੁਝ ਸੈਟਲਮੈਂਟ ਹੋ ਜਾਂਦੀ ਹੈ ਯਾਰ।
ਤਾਂ ਆਪਾਂ ਤੁਹਾਨੂੰ ਇੱਕ ਹੋਰ ਦੱਸਾਂਗੇ ਜਿਹਦੇ ਥਰੂ ਤੁਸੀਂ ਕੀ ਆ ਆਪਣਾ ਬੁੱਕ ਕਰ ਸਕਦੇ ਹੋ ਰੂਮ ਤੇ ਸਸਤੇ 'ਚ ਬੁੱਕ ਕਰ ਸਕਦੇ ਹੋ।
ਐਪਲੀਕੇਸ਼ਨ ਦੱਸਾਂਗੇ, ਉਹ ਅਗਲੀ ਵੀਡੀਓ ਦੱਸਾਂਗੇ। ਬਹੁਤ ਸਸਤਾ ਬਾਈ।
ਨੈਕਸਟ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ, ਤਾਂ ਨੈਕਸਟ ਵੀਡੀਓ ਸਾਡੀ ਜ਼ਰੂਰ ਵੇਖਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ ਅਗਰ ਵੀਡੀਓਜ਼ ਵਧੀਆ ਲੱਗਦੀਆਂ, ਫੋਲੋ ਕਰੋ।
ਫੋਲੋ ਕਰ ਦਿਆ ਕਰੋ ਤੇ ਮੇਰਾ ਭਰਾ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਦੀ ਵੀ ਹੈਲਪ ਹੋ ਸਕੇ।
ਯੈਸ।
ਬਾਕੀ ਲਵ you ਮੇਰਾ ਭਰਾ।